ਜੈ ਗੁਰੂ ਵਾਲਮੀਕੀ, ਜੈ ਗੁਰੂ ਰਵਿਦਾਸ, ਜੈ ਭੀਮ, ਜੈ ਭਾਰਤ। ਮੈਂ ਤੁਹਾਡਾ ਵੀਰ ਪੰਕਜਪਾਲ ਵਾਲਮੀਕੀ, ਪੰਜਾਬ ਵਾਲਮੀਕ ਮਹਾਸਭਾ ਸੰਗਠਨ ਤੋਂ ਸੂਬਾ ਪ੍ਰਧਾਨ। ਜਿਵੇਂ ਕਿ ਸਾਰਿਆਂ ਨੂੰ ਪਤਾ ਵਾ, 17 ਅਕਤੂਬਰ ਨੂੰ ਪਰਮਪਿਤਾ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪ੍ਰਗਟ ਉਤਸਵ ਬੜੀ ਸ਼ਰਧਾ ਤੇ ਧੂਮ-ਧਾਮ ਦੇ ਨਾਲ ਦੇਸ਼ਾਂ ਵਿਦੇਸ਼ਾਂ ਵਿੱਚ ਮਨਾਇਆ ਜਾ ਰਿਹਾ ਵਾ। ਲੇਕਿਨ ਪਿਛਲੇ ਦਿਨੀਂ ਪੰਜਾਬ ਸਰਕਾਰ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕਰ ਦਿੱਤੀ ਜਾਂਦੀ ਆ ਪੰਚਾਇਤੀ ਚੋਣਾਂ ਨੂੰ ਲੈ ਕੇ, ਜਿਹਦੇ ਵਿੱਚ 15 ਤਰੀਕ ਦੀ ਉਹਨਾਂ ਨੇ ਡੇਟ ਅਨਾਉਂਸ ਕੀਤੀ ਆ ਵੋਟਾਂ ਪੈਣ ਦੀ, 15 ਅਕਤੂਬਰ ਦੀ। ਤੇ ਮੈਂ ਸਮਝਦਾ ਵਾਂ ਇਹ ਬੜੀ ਮੰਦਭਾਗੀ ਗੱਲ ਆ ਸਰਕਾਰ ਵਾਸਤੇ, ਪ੍ਰਸ਼ਾਸਨ ਵਾਸਤੇ, ਕਿਉਂਕਿ ਸਾਡੇ ਈਸ਼ਟ ਪਰਮਪਿਤਾ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਜਿਹੜਾ ਦਿਹਾੜਾ ਵਾ, ਉਹ 17 ਅਕਤੂਬਰ ਦਾ ਵਾ। 1 ਅਕਤੂਬਰ ਤੋਂ ਸਾਰੇ ਹੀ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਪ੍ਰੋਗਰਾਮ ਸ਼ੁਰੂ ਆ ਪਰਮਪਿਤਾ ਭਗਵਾਨ ਵਾਲਮੀਕ ਮਹਾਰਾਜ ਦੇ। ਤੇ ਮੈਨੂੰ ਹੁਣ ਇਹ ਨਹੀਂ ਸਮਝ ਆਂਦੀ ਕਿ ਜਿਹੜੇ ਸਾਡੇ ਲੋਕ ਆ, ਸਰਪੰਚ ਆ, ਪੰਚ ਆ ਮੌਜੂਦਾ, ਉਹ ਇਲੈਕਸ਼ਨ ਲੜਨਗੇ ਜਾਂ ਪਰਮਪਿਤਾ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਉਤਸਵ ਮਨਾਉਣਗੇ? ਸੋ ਇਹ ਜਿਹੜੀ ਸਰਕਾਰ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤੀ ਆ, ਇਹ ਬਹੁਤ ਗਲਤ ਆ। ਤੇ ਅਸੀਂ ਸਰਕਾਰ ਅੱਗੇ, ਪ੍ਰਸ਼ਾਸਨ ਅੱਗੇ ਬੇਨਤੀ ਵੀ ਕਰਦੇ ਆ ਤੇ ਚੇਤਾਵਨੀ ਵੀ ਦਿੰਦੇ ਆ, ਇਹਨੂੰ ਡੇਟ ਨੂੰ ਜਲਦ ਤੋਂ ਜਲਦ ਨਵੰਬਰ ਦੇ ਮੰਥ 'ਚ ਕੀਤੀ ਜਾਵੇ, ਕਿਉਂਕਿ ਅਕਤੂਬਰ ਪੂਰਾ ਹੀ ਪਰਮਪਿਤਾ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਤਿਉਹਾਰ ਚੱਲਣਾ ਵਾ, ਤੇ ਇਹਨੂੰ ਤੁਸੀਂ ਨਵੰਬਰ ਦੇ ਵਿੱਚ ਕਰ ਦਿੱਤਾ ਜਾਵੇ। ਅਸੀਂ ਅੱਜ ਵੀ ਡੀਸੀ ਸਾਹਿਬ ਨੂੰ ਬੇਨਤੀ ਕਰਤੀ ਆ, ਲੇਕਿਨ ਅਗਰ ਫਿਰ ਵੀ ਜੇ ਸਰਕਾਰ ਵੱਲੋਂ ਇਹ ਨੋਟੀਫਿਕੇਸ਼ਨ ਦੀ ਡੇਟ ਚੇਂਜ ਨਾ ਹੋਈ ਤੇ ਅਸੀਂ ਆਪਣਾ ਪ੍ਰਗਟ ਉਤਸਵ ਤਾਂ ਫਿਰ ਬਾਅਦ ਚੋਂ ਮਨਾਵਾਂਗੇ, ਪਹਿਲਾਂ ਅਸੀਂ ਸੜਕਾਂ ਤੇ ਉਤਰਾਂਗੇ, ਰੋਡ ਜਾਮ ਕਰਾਂਗੇ, ਸ਼ਹਿਰ ਬੰਦ ਕਰਾਂਗੇ, ਪਿੰਡ ਬੰਦ ਕਰਾਂਗੇ, ਔਰ ਜਿਹਦਾ ਜ਼ਿੰਮੇਵਾਰ ਪ੍ਰਸ਼ਾਸਨ ਅਤੇ ਸਰਕਾਰ ਪੰਜਾਬ ਦੀ ਹੋਵੇਗੀ। ਤੇ ਮੈਂ ਅੱਜ ਵੀ ਅਸੀਂ ਡੀਸੀ ਸਾਹਿਬ ਨੂੰ ਕਿਹਾ ਵਾ ਕਿ ਇਹਨੂੰ ਜਲਦ ਤੋਂ ਜਲਦ ਡੇਟ ਨੂੰ ਚੇਂਜ ਕਰਵਾ ਦਿਓ, ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿੱਤਾ ਵਾ ਕਿ ਡੇਟ ਚੇਂਜ ਹੋ ਜਾਊਗੀ, ਗੱਲਬਾਤ ਕਰੂਗੇ ਉਹ ਅੱਗੇ। ਤੇ ਅਗਰ ਨਹੀਂ ਹੁੰਦੀ ਤੇ ਅਸੀਂ ਸੰਘਰਸ਼ ਨੂੰ ਤਿਆਰ ਆ, ਕਿਉਂਕਿ ਅਸੀਂ ਸੰਘਰਸ਼ੀ ਲੋਕ ਆ, ਸਾਨੂੰ ਆਪਣੇ ਹੱਕ ਵੀ ਸੰਘਰਸ਼ ਨਾਲ ਲੈਣੇ ਪੈਂਦੇ ਆ। ਤੇ ਹੁਣ ਜੇ ਨੌਬਤ ਆਈ ਸਾਨੂੰ ਆਪਣੇ ਤਿਉਹਾਰ ਮਨਾਉਣ ਦੀ ਸੰਘਰਸ਼ ਦੇ ਨਾਲ, ਤੇ ਅਸੀਂ ਉਹਦੇ ਲਈ ਤਿਆਰ ਆ। ਮੈਂ ਮੀਡੀਆ ਦੇ ਮਾਧਿਅਮ ਤੋਂ ਇਹ ਵੀ ਦੱਸਣਾ ਚਾਹੁੰਦਾ ਵਾਂ ਕਿ 2022 ਦੇ ਵਿੱਚ ਜਦੋਂ ਵਿਧਾਨ ਸਭਾ ਦੇ ਇਲੈਕਸ਼ਨ ਪੰਜਾਬ ਦੇ ਸੀਗੇ, ਉਦੋਂ ਵੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਦਿਹਾੜਾ ਸੀਗਾ ਤੇ ਇਹੀ ਇਲੈਕਸ਼ਨ ਦੀਆਂ ਡੇਟਾਂ ਰੱਖ ਦਿੱਤੀਆਂ ਗਈਆਂ ਸੀਗੀਆਂ, ਤੇ ਉਦੋਂ ਵੀ ਬੜਾ ਸੰਘਰਸ਼ ਕਰਕੇ ਡੇਟ ਚੇਂਜ ਕਰਵਾਈ ਸੀ। ਤੇ ਹੁਣ ਵੀ ਇਹਨਾਂ ਨੇ ਪਰਮਪਿਤਾ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਦਿਹਾੜੇ ਤੇ ਪੰਚਾਇਤੀ ਚੋਣਾਂ ਦੀ ਡੇਟ ਰੱਖਤੀ ਆ। ਮੈਨੂੰ ਸਮਝ ਨਹੀਂ ਆਂਦੀ ਆ ਕਿ ਇਹਨਾਂ ਨੂੰ ਇਲੈਕਸ਼ਨਾਂ ਦਾ ਟਾਈਮ ਸਾਡੇ ਹੀ ਗੁਰੂਆਂ ਪੀਰਾਂ ਦੇ ਜਦੋਂ ਤਿਉਹਾਰ ਹੁੰਦੇ ਉਦੋਂ ਮਿਲਦਾ ਵਾ। ਇਹ ਮੈਂ ਪੰਜਾਬ ਸਰਕਾਰ ਦੀ ਸ਼ੈਤਾਨੀ ਸਮਝਾਂ ਜਾਂ ਸਾਡੇ ਨਾਲ ਭੇਦਭਾਵ ਸਮਝਾਂ, ਸਾਨੂੰ ਇਹ ਚੀਜ਼ ਸਮਝ ਨਹੀਂ ਆ ਰਹੀ ਆ। ਔਰ ਉੱਪਰੋਂ ਜਿਹੜੇ ਸਾਡੇ ਮੌਜੂਦਾ ਸਰਪੰਚ ਆ, ਪੰਚ ਆ, ਉਹ ਹੁਣ ਇਲੈਕਸ਼ਨ ਦੀ ਤਿਆਰੀ ਕਰਨ ਜਾਂ ਪਰਮਪਿਤਾ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਉਤਸਵ ਮਨਾਉਣ। ਮੈਂ ਦੱਸਣਾ ਚਾਹੁੰਦਾ ਤੁਹਾਡੇ ਮਾਧਿਅਮ ਤੋਂ, ਮੀਡੀਆ ਦੇ ਮਾਧਿਅਮ ਦੇ ਰਾਹੀਂ, ਇੱਕ ਬੜੀ ਹੀ ਸ਼ੋਭਾ ਯਾਤਰਾ ਹਿਮਾਚਲ ਤੋਂ ਪਰਮਪਿਤਾ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਆਸ਼ਰਮ ਅੰਮ੍ਰਿਤਸਰ ਵਿਖੇ ਜਾ ਰਹੀ ਆ, ਜਿਹਦਾ ਸਵਾਗਤ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਰੱਖਿਆ ਗਿਆ ਵਾ, ਹੁਸ਼ਿਆਰਪੁਰ ਦੇ ਵਿੱਚ, ਆਂਦੇ ਹੋਰ ਪਿੰਡਾਂ ਦੇ ਵਿੱਚ, ਜਲੰਧਰ ਦੇ ਵਿੱਚ, ਕਰਤਾਰਪੁਰ ਦੇ ਵਿੱਚ। ਉਹ ਹੁਣ ਲੋਕ ਉਹਦੀਆਂ ਤਿਆਰੀਆਂ ਕਰਨ ਜਾਂ ਇਲੈਕਸ਼ਨ ਦੇ ਆਪਣੇ ਦੇਖਣ? ਸੋ ਇਹ ਬਹੁਤ ਜਿਹੜਾ ਇਹਨਾਂ ਨੇ ਕੰਮ ਕੀਤਾ, ਸਰਕਾਰ ਨੇ, ਪ੍ਰਸ਼ਾਸਨ ਨੇ ਗਲਤ ਕੀਤਾ। ਇੱਕ 11 ਤਰੀਕ ਨੂੰ 500-600 ਬੱਸਾਂ ਦਾ ਕਾਫਲਾ ਤੇ ਨਾਲ 100 ਤੋਂ ਪਲੱਸ ਟੈਂਪੂ ਟਰੈਵਲ ਤੇ ਅਨੇਕ ਗੱਡੀਆਂ ਜਿਹੜੀਆਂ ਭਗਵਾਨ ਵਾਲਮੀਕੀ ਉਤਸਵ ਕਮੇਟੀ ਪੰਜਾਬ ਪ੍ਰਧਾਨ ਵਿਪਨ ਸੱਭਰਵਾਲ ਜੀ ਦੀ ਅਗਵਾਈ ਵਿੱਚ ਜਲੰਧਰੋਂ ਭਗਵਾਨ ਵਾਲਮੀਕ ਆਸ਼ਰਮ ਜਲੰਧਰ ਤੋਂ ਲੈ ਕੇ ਭਗਵਾਨ ਵਾਲਮੀਕ ਆਸ਼ਰਮ ਅੰਮ੍ਰਿਤਸਰ 'ਚ ਜਾ ਰਹੀ ਆ, ਜਿਹਦੇ ਸਾਰੇ ਪਿੰਡਾਂ ਦੇ ਵਿੱਚੋਂ ਸੰਗਤ ਨੇ ਇਕੱਠੀ ਹੋ ਕੇ ਬੱਸਾਂ 'ਚ ਸੰਗਤਾਂ ਨੇ ਹੀ ਜਾਣਾ ਨਾ, ਖਾਲੀ ਬੱਸਾਂ ਤਾਂ ਜਾਣੀਆਂ ਨਹੀਂ, ਔਰ ਪੂਰੇ ਪੰਜਾਬ ਦੇ ਪੂਰੇ ਜ਼ਿਲ੍ਹੇ ਦੀਆਂ ਪਿੰਡਾਂ ਦੇ ਲੋਕਾਂ ਨੇ ਜਾਣਾ ਵਾ। ਸੋ ਮੈਂ ਫਿਰ ਤੋਂ ਆਪਣੇ ਮਾਧਿਅਮ ਤੋਂ, ਆਪਣੇ ਸੰਗਠਨ ਦੇ ਮਾਧਿਅਮ ਤੋਂ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵਾਂ ਕਿ ਜਿਹੜੀ ਇਹ ਡੇਟ ਆ, ਇਹਨੂੰ ਜਲਦ ਤੋਂ ਜਲਦ ਬਦਲ ਦਿੱਤਾ ਜਾਵੇ ਤਾਂ ਕਿ ਸਮਾਜ ਦੇ ਵਿੱਚ ਹੋਰ ਰੋਸ਼ ਪੈਦਾ ਨਾ ਹੋਵੇ, ਕਿਉਂਕਿ ਸਮਾਜ ਆਪਣੇ ਪ੍ਰਗਟ ਦਿਵਸੇ ਦੀਆਂ ਤਿਆਰੀਆਂ 'ਚ ਲੱਗਾ ਵਾ, ਉਹਨੂੰ ਉਹਦੇ ਵੱਲ ਹੀ ਰਹਿਣ ਦਿੱਤਾ ਜਾਵੇ, ਉਹਦਾ ਧਿਆਨ ਨਾ ਭਟਕਾਇਆ ਜਾਵੇ ਇਲੈਕਸ਼ਨਾਂ ਦੇ ਵਿੱਚ। ਸੋ ਮੇਰੀ ਇਹੀ ਬੇਨਤੀ ਆ ਤੁਹਾਡੇ ਮੀਡੀਅਮ ਦੇ ਮਾਧਿਅਮ ਤੋਂ ਵੀ ਪੰਜਾਬ ਵਾਲਮੀਕ ਮਹਾਸਭਾ ਸੰਗਠਨ ਵੱਲੋਂ। ਮੈਂ ਤੁਹਾਡਾ ਵੀਰ ਪੰਕਜਪਾਲ ਵਾਲਮੀਕੀ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।